ਸਭ ਨੂੰ ਪਾਜੀ ਦਾ ਨਾ ਭੈਣਾ ਨਾ, ਮੇਰੀ ਬੇਨਤੀ ਹੈ ਸਾਰੇ ਛੋਟਿਆਂ ਨੂੰ ਤੇ ਭੈਣਾਂ ਨੂੰ, ਗੋਡੀ ਹੱਥ ਸਿਰਫ ਸੱਚੇ ਪਾਤਸ਼ਾਹ ਬਾਬਾ ਗੁਰੂ ਨਾਨਕ ਸਾਹਿਬ ਦੇ ਦਰ ਤੇ ਹੀ ਮੱਥਾ ਟੇਕਣਾ, ਮੈਨੂੰ ਕਦੇ ਮੱਥਾ ਨਹੀਂ ਟੇਕਣਾ ਕਿਸੇ ਨੇ। ਉਹ ਮੈਂ ਕੋਈ ਸੰਤ ਮਹਾਤਮਾ ਨਹੀਂ। ਜੀਓ ਜੀਓ ਜੀ ਮੇਰੀ ਭੈਣ, ਮੈਂ ਹੁਣ ਗਾ ਲਵਾਂ ਮਾੜਾ ਜਿਹਾ। ਜੀ ਜੀ ਜੀ, ਹੋ ਗਈ ਤੁਹਾਡੀ ਰੀਲ ਬਣ ਗਈ ਕਿ ਇਹ ਵੀ ਮੇਨ ਕੰਮ ਹੈ ਨਾ ਭੈਣੇ। ਪਤਾ ਕੀ ਹੈ ਤੁਹਾਨੂੰ, ਮੈਂ ਤੁਸੀਂ ਜਦੋਂ ਆਪਣੇ ਪਰਿਵਾਰ ਨਾਲ ਆਇਓ ਫਿਰ ਮੈਂ ਤੁਹਾਨੂੰ ਫੜਾ ਦੂੰ। ਹੁਣ ਇਹ 4 5 ਤੈਨੂੰ ਮਫਲਰ ਮੈਂ ਦੇ ਦਿੰਦਾ, ਲੈ ਲੈ ਜਾ ਜਾਵਾਂਗੇ। ਓਕੇ ਚਲੋ, 1 2 1 ਚੱਲ। ਇੱਕ ਸ਼ੌਕ ਕਬੂਤਰਬਾਜ਼ੀ ਦਾ, ਇੱਕ ਰਹੀਸੋਂ ਕੇ ਤਲਵੇ ਚੁੱਕਵੇਂ ਚੁੱਕਵੇਂ ਤੇ ਜਿਓ ਲੱਗਿਆ ਪਤਾ ਹੁਣ ਅਮਰੀਕਾ ਕੀ ਚੀਜ਼ ਹੈ। ਲਿਆ ਖਾਣਾ ਹੈ। ਸੁਰਿੰਦਰ ਕੌਰ ਦੇ ਗੀਤ ਅਕਸਰ ਸਟੇਜਾਂ ਪਿੱਠ ਪਿੱਛੇ ਗਾਲ ਕੱਢਣੇ ਦਾ ਸ਼ੌਕ। ਚੱਲ ਵੀ ਅੱਗੇ।
ਜਿਹੜਾ ਤੁਸੀਂ ਹੁਣ ਤੂੰਬਾ ਲਾਇਆ ਆ ਪੰਜਾਬੀ 'ਚ Babbu Maan ਵਾਲਾ, ਉਹ ਵੀ ਦੇਖਦੇ ਆ, ਬਾਈ ਨੂੰ ਪੁੱਛਦੇ ਆ।
ਨਹੀਂ ਨਹੀਂ, ਉਹ ਚਲੋ ਮੈਂ ਤਾਂ ਗੱਲ ਕੀਤੀ ਸੀ, ਪਰ ਫੈਨਸ ਤੁਹਾਡੇ ਨਾਲ ਬਹੁਤ ਵੇਟ ਕਰਦੇ ਪਏ, ਇਹ ਬਹੁਤ ਵੱਡੀ ਕੋਲੈਬੋਰੇਸ਼ਨ ਹੋ ਜਾਣੀ ਹੈ।
ਨਹੀਂ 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 ਨਹੀਂ, ਕਰਾਂਗੇ ਕਰਾਂਗੇ। ਨਹੀਂ ਨਹੀਂ, ਕੋਈ ਨਹੀਂ, ਬਾਈ ਆਪਣੇ ਤੋਂ ਭੱਜਿਆ ਨਹੀਂ, ਆਪਾਂ ਉਤੋਂ ਨਹੀਂ ਭੱਜੇ ਕਦੀ। ਤੇ ਹੋ ਸਕਦਾ ਜੇ ਉਹਨੇ ਗਾਇਆ ਨਾ ਵੀਡੀਓ 'ਚ ਤਾਂ ਆਊਗਾ ਹੀ, ਵੀਡੀਓ ਤਾਂ ਫਿਰ ਲੈ ਹੀ ਆਉਣਾ ਕਿਸੇ ਨਾ ਕਿਸੇ ਤਰ੍ਹਾਂ, ਕਿਉਂਕਿ ਉਹ ਵੀ ਇੱਕ ਵੱਡੀ ਹਸਤੀ ਆ ਨਾ। ਤੇ ਪੰਜਾਬ ਬਹੁਤ ਪਿਆਰ ਕਰਦਾ ਦੁਨੀਆ, ਜਦੋਂ ਕਿਤੇ ਬੱਬੂ ਦਾ ਅਖਾੜਾ ਲੱਗਣਾ ਹੋਵੇ ਤੇ ਬਸ ਫਿਰ ਰਾਹ ਬਲੌਕ ਹੋ ਜਾਂਦੇ ਆ, ਬੈਰੀਗੇਟ ਲਾਉਣੇ ਪੈਂਦੇ ਆ। ਤੇ ਕੋਈ ਨਹੀਂ, ਆਪਾਂ ਭਰਾ ਨਾਲ ਵੀ ਕਰਾਂਗੇ। ਮੈਂ ਲੱਕੀ ਹੋਊਂਗਾ ਜੇ ਮੇਰਾ ਗੀਤ ਬਾਈ ਨਾਲ ਆਊ।